ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer ਚੈਨਲ ਤੋਂ, ਤੇ ਅੱਜ ਹੈਗਾ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ, ਤੇ ਅੱਜ ਆਪਾਂ ਫਿਰ ਤੁਹਾਨੂੰ ਤੋਰੀ ਦਿਖਾਉਣੇ ਆ। ਆਪਾਂ ਨੇ ਆਹ ਆਪਣੀ ਮੋਟਰ ਆ, ਆਲੂ ਨੇ ਦੋ ਸਬਜ਼ੀ ਧੋਣ ਨੂੰ ਬਣਾਏ ਹੋਏ, ਆਹ ਮੋਟਰ ਹੈ। ਤੇ ਆਪਾਂ ਤੁਹਾਨੂੰ ਅੱਜ ਤੋਰੀ ਦੀ ਫਿਰ ਦਿਖਾਉਣੇ ਆ ਵੀ ਕੀ ਕੰਡੀਸ਼ਨ। ਆਪਾਂ ਨੇ ਖੀਰਾ ਵੱਢਤਾ ਤੀ, ਤਕਰੀਬਨ ਹਫਤਾ ਦਸ ਦਿਨ ਹੋ ਗਏ ਆਪਾਂ ਨੇ ਖੀਰਾ ਵੱਢਤਾ ਤੀ। ਉਦੋਂ ਬਾਅਦ ਆਪਾਂ ਨੇ ਆ ਤੋਰੀ ਦੀਆਂ ਬੇਲਾਂ ਨੇ ਜਿਹੜੀਆਂ ਹੁਣੇ ਵਧਣ ਲੱਗ ਗਈਆਂ। ਇੱਕ ਵੀਡੀਓ ਤੁਹਾਨੂੰ ਮੈਂ ਦਿਖਾਈ ਵੀ ਤੀ ਖੀਰਾ ਵੱਢ ਕੇ, ਤੇ ਜਿਨ੍ਹਾਂ ਨੇ ਨਹੀਂ ਵੀ ਦੇਖੀ, ਚਲੋ ਆਹ ਦੇਖ ਲਓ। ਦੇਖੋ ਹੁਣ ਇਹੋ ਜਿਹੀਆਂ ਤੋਰੀਆਂ ਹੋ ਗਈਆਂ ਇਹ। ਤੇ ਖੀਰਾ ਦੀਆਂ ਬੇਲਾਂ ਕੱਟਣ ਤੋਂ ਬਾਅਦ ਉਹ ਸੁੱਕ ਗਈਆਂ, ਤੇ ਉਦੋਂ ਬਾਅਦ ਆਪਾਂ ਨੇ ਨਾ ਇੱਕ ਵਾਰੀ ਅੱਗੇ ਪਿਛਲੀ ਤੋੜ ਲਈ ਤੀ, ਉਦੋਂ ਪੰਜ ਕੁ ਲਿਫਾਫੀਆਂ ਹੋ ਗਈਆਂ ਤੀਆਂ, ਪੰਜ ਛੇ ਲਿਫਾਫੀਆਂ ਹੋ ਗਈਆਂ ਤੋਰੀ ਦੀਆਂ। ਤੇ ਅੱਜ ਫੇਰ ਆਪਾਂ ਇਹਨੂੰ ਤੋੜਨ ਲੱਗਦੇ ਹਾਂ, ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਕੁ ਹੋਊਗੀ, ਤੋੜ ਕੇ ਦਿਖਾਵਾਂਗੇ ਫਿਰ ਵੀ ਇੰਨੀ ਕੁ ਲੱਭਦੀ ਆ। ਦੇਖੋ ਬੇਲਾਂ ਦਾ ਐ ਲਾਨ ਜਿਹਾ ਚੜਨ ਲੱਗ ਗਿਆ, ਤੇ ਇਸੇ ਕਰਕੇ ਆਪਾਂ ਨੇ ਖੀਰਾ ਵੱਢਤਾ ਤੀ ਵੀ ਹੁਣ ਤੋਰੀ ਆਪਣੀ ਵਧੀਆ ਚੱਲ ਪਊਗੀ। ਆ ਦੇਖੋ ਲੈ ਹੁਣ ਐਨ ਜੇ ਕਿਤੋਂ ਆਹ ਛੱਦਾ ਹੈਗਾ ਨਾ, ਇਹ ਆਪੀ ਲਾਨ ਚੜ ਜੂ ਇਹ, ਫਿਰ ਇਹ ਤੋਰੀ ਲੰਬੀ ਚੱਲੂ। ਇਹ ਤਿੰਨ ਚਾਰ ਮਹੀਨੇ ਫਿਰ ਆਪਾਂ ਤੋਰੀ ਤੋੜਾਂਗੇ, ਤੋੜ ਕੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਕੁ ਲੱਭੀ ਹੈ। ਇੱਕ ਵਾਰੀ ਤੁਹਾਨੂੰ ਆਪਾਂ ਖੱਤੇ ਦੀ ਨਿਗਾਹ ਦਵਾ ਖਾ ਦਿੰਨੇ ਆ। ਆ ਲਓ, ਲੈ ਦੇਖੋ ਸਾਥੀਓ, ਉਹ ਜਿਹੜਾ ਆਪਣੇ ਬਾਰਾਂ ਮਾਸੀਆ ਬਾਜਰਾ ਲਾਇਆ ਸੀਗਾ ਨੈਪੀਅਰ, ਉਹ ਖੜਾ। ਤੇ ਆ ਦੇਖੋ, ਆਹ ਕੰਡੀਸ਼ਨ ਆ ਆਪਣੀਆਂ ਤੋਰੀਆਂ ਦੀ ਨਾ, ਦੇਖ ਲਓ। ਬਾਕੀ ਆਪਾਂ ਹੁਣ ਇਹਨੂੰ ਤੋੜਨ ਲੱਗਦੇ ਆ, ਫਿਰ ਤੋੜ ਕੇ ਨਾ ਉਹਦੇ ਉਹ ਗੱਭੇ ਆਪਾਂ ਨੇ ਕੱਪੜਾ ਵਿਛਾਤਾ ਤੇ ਉਹ ਡਬਲੇ ਪਏ ਨੇ ਉੱਥੇ, ਆਪਾਂ ਇਹਦੀ ਢੇਰੀ ਲਾ ਲਾਂਗੇ ਗੱਭੇ। ਉਦੋਂ ਬਾਅਦ ਲਿਫਾਫੇ ਭਰ ਕੇ ਫਿਰ ਤੁਹਾਨੂੰ ਦਿਖਾਵਾਂਗੇ, ਖੂਹ ਤੇ ਰੱਖ ਕੇ ਲਿਫਾਫੇ ਦਿਖਾਵਾਂਗੇ ਵੀ ਕਿੰਨੇ ਕੁ ਹੋ ਗਏ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਬਾਹਲੀ ਲੰਬੀ ਨਹੀਂ ਆਪਾਂ ਵੀਡੀਓ ਪਾਉਂਦੇ। ਆਹ ਦੇਖੋ ਸਾਥੀਓ, ਆਪਾਂ ਨਾ ਦੇਖਾਂ ਐ ਲਿਫਾਫੇ ਭਰਦੇ ਆ, ਆ ਇੰਨੀਆਂ ਕੁ ਹੋਈਆਂ ਨੇ, ਤੇ ਫਿਰ ਆਪਾਂ ਭਰ ਕੇ ਦਿਖਾਉਣੇ ਆ ਤੁਹਾਨੂੰ ਵੀ ਕਿੰਨਿਆਂ ਕੁ ਹੋ ਗਿਆ। ਤੇ ਇਸ ਤਰ੍ਹਾਂ ਦੇ ਆਪਾਂ ਨੇ ਇੱਕ ਲਿਫਾਫਾ ਭਰਤਾ, ਉਦੋਂ ਬਾਅਦ ਆਪਾਂ ਖੂਹ ਤੇ ਚੱਕ ਕੇ ਰੱਖ ਕੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਇੰਨੀਆਂ ਕੁ ਲੱਭੀਆਂ ਨੇ। ਸਾਥੀਓ, ਆਪਾਂ ਨੇ ਨਾ ਲਿਫਾਫੇ ਭਰ ਕੇ ਖੂਹ ਤੇ ਰੱਖ ਤੇ ਤੋਰੀਆਂ ਦੇ ਹੱਥ ਨੂੰ ਦਿਖਾਉਣੇ ਆ ਵੀ ਕਿੰਨੇ ਕੁ ਹੋਏ ਨੇ। ਆਪਾਂ ਚੱਲਦੇ ਆਂ। ਸਾਥੀਓ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਆਪਾਂ ਫਾਲਤੂ ਤਾਂ ਵੀਡੀਓ ਬਣਾਉਂਦੇ ਨਹੀਂ, ਬਸ ਜਿੰਨੀ ਕੁ ਲੋੜ ਆ ਉਨੀ ਕੁ ਬਣਾਉਣੇ ਆ। ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਕਮੈਂਟ ਵੀ ਕਰਿਆ ਕਰੋ। ਆਹ ਦੇਖੋ, ਆਹ ਤੋਰੀਆਂ ਦੇ ਲਿਫਾਫੇ ਆਪਾਂ ਭਰ ਕੇ ਰੱਖਤੇ, ਤੁਹਾਨੂੰ ਕੱਪੜਾ ਲਾ ਕੇ ਦਿਖਾਉਣਾ।
ਆਹ ਦੇਖੋ ਸਾਥੀਓ, ਦੋ, ਚਾਰ, ਛੇ, ਅੱਠ, ਅੱਠ ਲਿਫਾਫੇ ਤੋਰੀਆਂ ਦੇ ਜਿਹੜੇ ਵਧੀਆ ਬਰੀਕ ਦੇ ਹੋਗੇ, ਤੇ ਇੱਕ ਲਿਫਾਫਾ ਉੱਥੇ ਹਜੇ ਖੱਤੇ 'ਚ ਉਹ ਮੋਟੀਆਂ ਦਾ, ਜਿਹੜੀ ਇਹਨਾਂ 'ਚੋਂ ਛਾਂਟ ਕੱਢੀ ਹੈ, ਉਹ ਇੱਕ ਲਿਫਾਫਾ ਉਹ ਵੀ ਆਪਾਂ ਹੁਣ ਭਰ ਕੇ ਲਿਆਵਾਂਗੇ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਓਕੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਥੀਓ। ਓਕੇ।